ਆਪਾਂ ਵੀ ਖਿਚਾਉਣੀ ਹੈ, ਆਪਾਂ ਵੀ ਖਿਚਾਉਣੀ।
ਸਾਥੀਓ, ਮੈਨੂੰ ਦੱਸਦਿਆਂ ਬੜੀ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਬਾਬਾ ਜੀ ਦੇ ਚੇਤ ਮਹੀਨੇ ਦੇ ਚਾਲੇ ਦੌਰਾਨ ਸੁਭਾਗ ਪ੍ਰਾਪਤ ਹੋਇਆ ਸਾਨੂੰ ਸ਼ਾਹ ਤਲਾਈਆਂ ਪਹੁੰਚਣ ਦਾ। ਇਸ ਟਾਈਮ ਮੈਂ ਮੌਜੂਦ ਹਾਂ ਗਰੂਨਾ ਝਾੜੀ ਵਿਖੇ, ਜਿਸ ਦੀ ਤਸਵੀਰ ਤੁਸੀਂ ਆਪੇ ਟੀਵੀ ਸਕਰੀਨ ਤੇ, ਆਪਣੇ ਮੋਬਾਈਲ ਦੀ ਸਕਰੀਨ ਤੇ ਦੇਖ ਸਕਦੇ ਹੋ, ਗਰੂਨਾ ਝਾੜੀ ਦੇ ਦਰਸ਼ਨ ਕਰ ਸਕਦੇ ਹੋ। ਸੰਗਤੋ, ਮੇਰੀ ਇਸ ਸਫ਼ਰ ਦੌਰਾਨ ਵੱਧ ਤੋਂ ਵੱਧ ਕੋਸ਼ਿਸ਼ ਹੈ ਕਿ ਦੂਰ ਦੁਰੇਡੇ ਬੈਠੀਆਂ ਸੰਗਤਾਂ ਨੂੰ ਮੈਂ ਜਿੰਨਾ ਕੁ ਹੋ ਸਕਦਾ ਬਾਬਾ ਜੀ ਦੇ ਧਾਰਮਿਕ ਸਥਲਾਂ ਦਾ ਤਸਵੀਰਾਂ ਦੇ ਜ਼ਰੀਏ ਦਰਸ਼ਨ ਕਰਵਾ ਸਕਾਂ। ਬਾਬਾ ਜੀ ਦੇ ਭਗਤ ਸ਼ਬਦ ਗਾਇਨ ਕਰਦੇ ਹੋਏ ਤੁਹਾਡੀ ਸਕਰੀਨ ਤੇ। ਸੰਗਤਾਂ ਬਾਬਾ ਜੀ ਦੇ ਦਰਬਾਰ ਤੇ ਨਤਮਸਤਕ ਹੁੰਦੀਆਂ ਹੋਈਆਂ।